ਹੈਲੋ।
ਹੈਲੋ।
ਹਾਂਜੀ।
ਹਾਂਜੀ ਰਾਜੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ, ਮੈਂ Dainik Savera ਤੋਂ ਤਾਨਿਆ ਬੋਲ ਰਹੀ ਹਾਂ। ਤੇ ਅੱਜ ਸਵੇਰੇ ਅਸੀਂ ਬਹੁਤ ਹੀ ਵੱਡੀ ਖੁਸ਼ਖਬਰੀ ਸੁਣੀ ਹੈ, ਪੂਰਾ ਸੋਸ਼ਲ ਮੀਡੀਆ ਇਸ ਚੀਜ਼ ਨਾਲ ਭਰਿਆ ਹੋਇਆ ਔਰ ਪੰਜਾਬੀ ਇੰਡਸਟਰੀ 'ਚ ਖੁਸ਼ੀ ਦੀ ਲਹਿਰ ਹੈ, ਕਹਿ ਸਕਦੇ Sidhu ਦੀ ਹਵੇਲੀ 'ਚ ਦੁਬਾਰਾ ਰੌਣਕਾਂ ਲੱਗੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਗਿੱਧੇ ਪੈ ਰਹੇ ਆ, ਭੰਗੜੇ ਪੈ ਰਹੇ ਆ, ਢੋਲ ਵੱਜ ਰਹੇ ਆ।
ਜੀ ਜੀ ਜੀ। ਤੇ ਅੱਜ ਹਾਂਜੀ।
ਤੇ ਜਿਹੜੇ ਉਹਦੇ 911 ਸਾਰੀਆਂ ਉਹਦੀਆਂ ਸਵਾਰੀਆਂ ਅੱਜ ਅੰਦਰੋਂ ਹੱਸ ਰਹੀਆਂ ਵੀ ਸਾਡੇ ਤੇ ਸਵਾਰੀ ਕਰਨ ਵਾਲਾ ਆ ਗਿਆ।
ਹਾਂਜੀ। ਜੀ। ਜੀ, ਤੁਹਾਡੀ ਅਸੀਂ ਅੱਜ ਫੋਟੋ ਵੀ ਦੇਖੀ ਹੈ, ਬਹੁਤ ਹੀ ਇਮੋਸ਼ਨਲ ਫੋਟੋ ਤੁਸੀਂ ਵੀ ਅੱਜ ਪਾਈ ਬੱਚੇ ਨਾਲ।
ਹਾਂਜੀ, ਮੈਂ ਉਦੋਂ ਹਸਪੀਟਲ ਹੀ ਸੀਗੀ।
ਜੀ।
ਤੇ
ਤੇ ਤੁਹਾਡਾ ਉਹ ਪਹਿਲਾ ਮੋਮੈਂਟ ਕਿੱਦਾਂ ਦਾ ਸੀ, ਕਿਵੇਂ ਦਾ ਤੁਹਾਨੂੰ ਐਕਸਪੀਰੀਅੰਸ ਹੋਇਆ, ਕਿੱਦਾਂ ਦੀ ਤੁਹਾਨੂੰ ਖੁਸ਼ੀ ਹੋਈ ਉਸ ਨੂੰ ਹੱਥ 'ਚ ਲੈ ਕੇ?
ਪਹਿਲੀ ਗੱਲ ਤਾਂ ਮੈਂ ਇੱਕ ਮਾਂ ਹੈ, ਹਨਾ।
ਹਾਂਜੀ।
ਜਦੋਂ ਮਾਂ ਨਿਊ ਬੋਰਨ ਬੇਬੀ ਨੂੰ ਚੱਕਦੀ ਆ, ਭੂਆ ਤੇ ਮਾਂ 'ਚ ਕੋਈ ਫਰਕ ਨਹੀਂ ਹੁੰਦਾ।
ਜੀ।
ਫਿਰ ਤਰਸਦਿਆਂ ਨੂੰ ਮਤਲਬ ਹਨਾ, ਤਰਸਦਿਆਂ ਨੂੰ ਇੱਕ ਗੁਲਾਬ ਦਾ ਫੁੱਲ, ਇੱਕ ਸੁੱਚੀ ਰੂਹ ਪਰਮਾਤਮਾ ਨੇ ਜਦੋਂ ਹੱਥਾਂ 'ਚ ਦਿੱਤੀ ਤੇ ਉਦੋਂ ਵੀ ਅੱਖਾਂ 'ਚ ਹੰਝੂ ਵੀ ਆਏ ਸੀ, ਪਰਮਾਤਮਾ ਦਾ ਸ਼ੁਕਰ ਵੀ ਕੀਤਾ।
ਜੀ। ਜੀ। ਜੀ।
ਫਿਰ ਉਹਦੇ ਨਾਲ ਹੌਲੀ ਹੌਲੀ ਦੋ ਚਾਰ ਗੱਲਾਂ ਵੀ ਕੀਤੀਆਂ ਵੀ ਪੁੱਤ ਤੂੰ ਆ ਗਿਆ, ਨਿੱਕੇ ਪੈਰੀ ਆ ਗਿਆ ਸ਼ੁਭ ਤੂੰ, ਹਨਾ, ਤੂੰ ਸਾਰਿਆਂ ਦਾ ਦਿਲ ਰੱਖਦਾ, ਪੂਰੇ ਪਿਆਰ ਕਰਨ ਵਾਲਿਆਂ ਦਾ ਦਿਲ ਰੱਖਦਾ, ਪੂਰੀ ਦੁਨੀਆ ਦਾ ਦਿਲ ਰੱਖਦਾ, ਪੁੱਤ ਤੂੰ ਆ ਗਿਆ।
ਜੀ। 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 ਜੀ।
ਬਹੁਤ ਸੋਹਣਾ।
ਸੋ ਐਜ਼ ਅ ਭੂਆ ਤੁਸੀਂ ਕੀ ਚਾਹੁੰਦੇ ਹੋ, ਕੁਝ ਨਾਮ ਸੋਚਿਆ ਜਾਂ ਕਿੱਦਾਂ ਤੁਹਾਨੂੰ ਕੀ ਲੱਗਦਾ ਕਿ ਉਹਦਾ ਨਾਮ ਕੀ ਰੱਖਣਾ ਚਾਹੀਦਾ?
ਦੇਖੋ ਭੂਆ ਦਾ ਤਾਂ ਉਹ ਸ਼ੁਭ ਹੀ ਰਹੂਗਾ, ਪਰ ਇਹ ਆਪਣੇ ਦੇਖੋ ਜੀ ਆਪਾਂ ਨੂੰ ਆਪਾਂ ਉਹਨਾਂ ਪਰਿਵਾਰਾਂ 'ਚ ਜੰਮਿਆ, ਜਦੋਂ ਬੱਚੇ ਨੂੰ ਗੁਰਦੁਆਰੇ ਸਾਹਿਬ ਲਿਜਾਇਆ ਜਾਂਦਾ ਹੈ, ਹੈ ਨਾ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਚੋਂ ਮਤਲਬ ਵਾਕ ਲਿਆ ਜਾਂਦਾ, ਉਸ ਮੁਤਾਬਕ ਨਾਂ ਰੱਖਿਆ ਜਾਂਦਾ, ਨਾ ਉਸ ਮੁਤਾਬਕ ਰੱਖਿਆ ਜਾਊਗਾ ਜੀ।
ਜੀ। ਜੀ। ਜੀ। ਜੀ।
ਹਾਂਜੀ,
ਸੋ ਤੁਹਾਡੀ ਖੁਸ਼ੀ ਅਸੀਂ ਵੀ ਐਕਸਪੀਰੀਅੰਸ ਕਰ ਪਾ ਰਹੇ ਹਾਂ ਇਸ ਟਾਈਮ, ਇੱਥੇ ਦੂਰ ਬੈਠੇ ਹਾਂ ਭਾਵੇਂ, ਪਰ ਅਸੀਂ ਮਹਿਸੂਸ ਕਰ ਪਾ ਰਹੇ ਹਾਂ ਕਿ ਇਸ ਟਾਈਮ ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੋਵੇਗੀ।
ਬਹੁਤ ਬਹੁਤ। ਜਿਹੜਾ ਮਿਰਜ਼ਾ ਰੂਹ ਨਾਲ ਨੀ ਨਾ ਗਾਉਂਦੀ ਸੀ, ਹਟ ਗਈ ਸੀ ਜਸਵਿੰਦਰ ਮਿਰਜ਼ੇ ਨੂੰ ਰੂਹ ਨਾਲ ਗਾਉਣਾ, ਹੁਣ ਉਸ ਮਿਰਜ਼ੇ ਨੂੰ ਗੱਜ ਵੱਜ ਕੇ ਗਾਇਆ ਕਰੂ ਜਸਵਿੰਦਰ।
ਜੀ। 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 Jaswinder Brar ਨੂੰ ਇੱਕ ਦੁਬਾਰਾ ਤੋਂ ਕਹਿ ਸਕਦੇ ਹਾਂ ਕਿ ਤੁਸੀਂ ਆਪ ਵੀ ਬਹੁਤ ਸਾਰੀ ਇੰਟਰਵਿਊ 'ਚ ਕਿਹਾ, ਇੱਕ ਦੁਬਾਰਾ ਤੋਂ ਪਹਿਚਾਣ ਮਿਲੀ ਸੀ।
ਬਿਲਕੁਲ ਬਿਲਕੁਲ। ਕਹਿੰਦੇ ਜਿਹੜਾ ਬੰਦਾ ਸੱਚ ਨੂੰ ਨਹੀਂ ਮੰਨਦਾ ਨਾ, ਉਹ ਅਕਿਰਤਘਣ ਹੁੰਦਾ।
ਹਾਂ। ਜੀ।
ਤੇ ਮੈਂ ਤਾਂ ਹਮੇਸ਼ਾ ਕਿਹਾ ਵੀ ਠੀਕ ਹੈ, ਮੈਂ ਪ੍ਰੋਗਰਾਮ ਲਾਈ ਜਾਂਦੀ ਸੀ, ਪਰ ਯੂਥ ਨੂੰ ਨਹੀਂ ਪਤਾ ਸੀ, ਨਾ ਮੈਨੂੰ ਇੰਸਟਾਗ੍ਰਾਮ ਦਾ ਪਤਾ ਸੀ, ਨਾ ਮੈਨੂੰ ਫੇਸਬੁੱਕ ਦਾ ਪਤਾ ਸੀ, ਨਾ ਮੈਨੂੰ ਯੂਟਿਊਬ ਦਾ ਪਤਾ ਸੀ।
ਜੀ। ਜੀ। ਜੀ।
ਮਤਲਬ ਵੀ ਹਾਲੇ ਤਾਂ ਪਤਾ ਹੀ ਨਹੀਂ ਸੀ ਵੀ ਇਹ ਵਾਕਾ ਹੋਊਗਾ। ਮੈਨੂੰ ਕਹਿੰਦਾ ਸੀ ਭੂਆ ਜੀ ਥੋੜੇ ਇੰਨੇ ਕੁ ਖਾੜੇ ਪਏ ਨੇ ਤੇ ਮਤਲਬ ਵੀ ਆਪਾਂ ਇੱਕ ਐਸਾ ਉਹ ਕਰਾਂਗੇ ਵੀ ਸਾਰੇ ਤੁਹਾਡੇ ਕੋਲੇ ਵਾਪਸ ਆ ਜਾਣਗੇ।
ਹੂੰ। ਜੀ।
ਤੇ ਮੈਂ ਅੱਗੋਂ ਕਿਹਾ, ਮੈਂ ਕਿਹਾ ਕੋਈ ਨਹੀਂ, ਹਨਾ, ਵੀ ਕਹਿੰਦਾ ਨਹੀਂ ਨਹੀਂ ਭੂਆ ਜੀ ਉਹ ਤੁਹਾਡਾ ਹੱਕ ਆ।
ਜੀ। ਜੀ।
ਮਤਲਬ ਉਹਨੇ ਮੈਨੂੰ ਆਪਦੇ ਹੱਕਾਂ ਦੇ ਲਈ ਵੀ ਜਾਣੂ ਕਰਵਾਇਆ ਵੀ ਆਹ ਤੁਹਾਡਾ ਭੂਆ ਜੀ ਇੱਥੇ ਤੁਹਾਡਾ ਹੱਕ ਹੈ।
ਜੀ। ਸੋ Sidhu ਦੀ ਹਵੇਲੀ 'ਚ ਮੁੜ ਢੋਲ ਵੱਜ ਰਹੇ ਨੇ, ਗਾਣੇ ਚੱਲ ਰਹੇ ਨੇ, ਭੰਗੜੇ ਪੈ ਰਹੇ ਨੇ, ਜਸ਼ਨ ਮਨਾਏ ਜਾ ਰਹੇ ਨੇ।
ਹਾਂਜੀ, ਤੇ ਇਹ ਸਾਰਿਆਂ ਦੀ ਅਰਦਾਸ ਦਾ ਫਲ ਹੈ ਜੀ, ਸਾਰਿਆਂ ਦੀ।
ਜੀ।
ਮੈਂ ਪਹਿਲਾਂ ਵੀ ਕਿਹਾ ਵੀ ਇਹ ਨਹੀਂ ਵੀ ਮੈਂ ਇਕੱਲੀ ਨੇ ਗਾਣਾ ਗਾਤਾ ਤੇ ਮੇਰੀ ਅਰਦਾਸ ਬਣ ਗਈ, ਹੈਨਾ।
ਜੀ।
ਵੀ ਚਲੋ ਫੈਮਿਲੀ ਨੇ ਤਾਂ ਕਰਨਾ ਹੀ ਕਰਨਾ ਹੁੰਦਾ, ਸ਼ਾਇਦ ਮੇਰੇ ਤੋਂ ਵੀ ਜ਼ਿਆਦਾ ਦੁਨੀਆ ਪਿਆਰ ਕਰਦੀ, ਸਾਡੇ ਤੋਂ ਵੀ ਜ਼ਿਆਦਾ ਉਹਦੇ ਲਈ ਚਾਹਵਾਨ ਨੇ, ਕਿਉਂਕਿ ਮੈਂ ਜਦੋਂ ਫੋਰਨ ਦੇ ਟੂਰ ਲਾਉਂਦੀ ਹਾਂ ਤਾਂ ਮੈਂ ਵੇਖਦੀ ਹਾਂ ਬਜ਼ੁਰਗ ਔਰਤਾਂ ਨੂੰ ਰੋਂਦੇ, ਤੇ ਕਈਆਂ ਨੇ ਤਾਂ ਮਤਲਬ ਆਪਦੇ ਬੱਚਿਆਂ ਦਾ ਨਾਂ ਹੀ ਸ਼ੁਭਦੀਪ ਰੱਖਿਆ।
ਜੀ। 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 ਜੀ।
ਤੇ ਇਹ ਸਾਰੇ ਪਿਆਰ ਕਰਨ ਵਾਲਿਆਂ ਦੀ ਅਰਦਾਸ ਦਾ ਨਤੀਜਾ ਹੈ ਜਿਹੜਾ ਨਿੱਕੇ ਪੈਰੀਂ ਆਇਆ।
ਹਾਂਜੀ। ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲ ਕਰਨ ਲਈ।
ਹਾਂਜੀ, thank you, thank you, thank you.
Thank you. ਸੋ ਇਹ ਸੀ ਸਾਡੇ ਨਾਲ Jaswinder Brar, ਜਿਨ੍ਹਾਂ ਨੇ ਅੱਜ ਛੋਟੇ Sidhu ਨੂੰ ਆਪਣੇ ਹੱਥਾਂ 'ਚ ਚੱਕਿਆ ਤੇ ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਖੂਬਸੂਰਤ ਫੋਟੋ ਸ਼ੇਅਰ ਕੀਤੀ ਤੇ ਆਪਣੀ ਖੁਸ਼ੀ ਜ਼ਾਹਿਰ ਕੀਤੀ।